ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਪ੍ਰੇਮ ਸਿੰਘ ਉਹਨਾਂ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਝੋਟੀਆਂ ਹੀ ਦਿਖਾਉਣੀਆਂ ਵਾ, ਖੀਰੀਆਂ ਦੋਂਦੀਆਂ ਝੋਟੀਆਂ ਤੁਹਾਨੂੰ ਦਿਖਾਵਾਂਗੇ।
ਖੀਰੀਆਂ ਦੋਂਦੀਆਂ।
ਸਾਰੀਆਂ ਸੂਈਆਂ ਵਾ, ਸੂਈਆਂ ਦੀਆਂ ਆਪਣੀਆਂ ਦੋ ਦੋ ਡੰਗ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਇਹ ਆ ਵੀ ਤਸੱਲੀ ਆਪਣੀ ਇੱਥੋਂ ਹੀ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ, ਤੁਸੀਂ ਸੁਣਾਓ? ਕਿਰਪਾ ਜੀ।
ਤੇ ਨਾਮ ਦੱਸ ਦਿਓ ਕਰੀ ਫਿਰ ਆਪਣਾ।
ਨਾਮ ਪ੍ਰਿੰਸੀਪਲ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਫੋਨ ਨੰਬਰ ਬੋਲ ਦਿਓ।
ਫੋਨ ਨੰਬਰ 9501296185।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਨਵਾਂ ਸਾਲ ਆਉਣ ਡਿਆ ਹੈ।
ਮੈਂ ਨਾ ਅੱਜ ਨਵੇਂ ਸਾਲ ਦੀਆਂ ਆਫਰਾਂ ਲਾ ਦੇਣੀਆਂ।
ਅੱਛਾ।
ਨਵੇਂ ਸਾਲ ਤੇ ਕਿਸੇ ਦੇ ਘਰ ਦੋਂਦੀ ਚੌਗੀ ਕੱਟੀ ਜਾਏਗੀ, ਖੀਰੀ ਦੋਂਦੀ।
ਅੱਛਾ, ਠੀਕ ਹੈ, ਯਾਦਗਿਰੀ ਪੂਰੀ ਕੇ।
ਹਾਂਜੀ ਹਾਂਜੀ। ਮੈਂ ਨਾ ਸ਼ੋਅ ਵਾਲੀਆਂ ਵੇਖੋ, ਤੁਸੀਂ ਆਂਦੇ ਨੇ ਨਾ ਸ਼ੋਅ ਰੂਮ ਵਾਲੀਆਂ ਕੱਟੀਆਂ ਹੈ ਕਿ ਨਹੀਂ ਸ਼ੋਅ ਰੂਮ ਵਾਲੀਆਂ?
ਅੱਛਾ, ਠੀਕ ਆ।
ਹਾਂਜੀ ਹਾਂਜੀ।
ਵੀਡੀਓ ਕੋਈ ਐਂਡ ਤੱਕ ਵੇਖਿਓ ਫਿਰ।
ਐਂਡ ਤੱਕ ਵੀ ਜੀ ਕੱਟੀਆਂ 6 ਐਰਕੀਆਂ ਆਈਆਂ, ਇਹ ਦੋ ਕੱਟੀਆਂ ਨਾ ਕੋਈ ਵੀਰ ਵੇਚਣ ਵਾਲੇ ਲੈ ਗਿਆ ਵਾ। ਹਾਂਜੀ ਹਾਂਜੀ, ਚੱਲ ਗਈਆਂ, ਸੇਲ ਹੋ ਗਈਆਂ।
ਅੱਛਾ, ਦੋ ਕੱਟੀਆਂ ਵਿੱਚੋਂ ਚੱਲ ਗਈਆਂ ਵਾ। ਤੇ ਅੱਜ ਜ਼ਿਆਦਾਤਰ ਪਹਿਲਣਾ ਹੀ ਆ ਹਨਾ?
ਪਹਿਲਣਾ ਪਹਿਲਣਾ ਵੀਰ ਜੀ, ਵੇਖੋ ਲੇਵਾ ਬੰਬੂ ਕਾਟ ਹੀ ਲੱਗਾ ਕਿ ਨਹੀਂ ਵੇਖੋ।
ਠੀਕ ਆ।
ਹਾਂਜੀ।
ਇਹਦਾ ਸੂਆ?
ਇਹਦਾ ਸੂਆ ਵੀਰ ਜੀ ਪਹਿਲਾ ਜੇ, ਮੂੰਹੋਂ ਚਾਰ ਦੰਦ ਜੇ, ਮੂੰਹੋਂ ਚਾਰ ਦੰਦ, ਚਾਰ ਦੰਦ ਦੀ ਆਪਣੀ ਫੁੱਲ ਗਾਰੰਟੀ ਹੋ ਗਈ, ਦੰਦ ਵੀ ਚੈੱਕ ਕਰਾ ਦਿੰਦੇ ਆ।
ਅੱਛਾ, ਇਹਦਾ ਵੀ ਪਹਿਲਾ ਹੀ ਆ। ਬਾਕੀ ਵੀ ਸਾਰੀਆਂ। ਅੱਛਾ, ਠੀਕ ਆ।
ਹਾਂਜੀ ਹਾਂਜੀ।
ਮਗਰ ਕੀ ਆ?
ਮਗਰ ਇਹਦਾ ਕੱਟਾ ਜੇ ਵੀਰ ਜੀ, ਬਿਲਕੁਲ ਤਾਜ਼ਾ ਬੱਚਾ ਜੇ ਨਾੜੂ ਤੇ।
ਮਗਰ ਇਹਦੇ ਅੱਛਾ ਜੀ,
ਅੱਜ ਸੂਈ ਨੂੰ ਸਤਵਾਂ ਦਿਨ ਜੀ, ਛੇਵਾਂ ਸਤਵਾਂ ਦਿਨ।
ਤੋਰੋ ਫਿਰ ਇੱਕ ਨਾ। ਬਾਕੀ ਥਣ ਬੜਾ ਕਮਾਲ ਦਾ ਵਾ ਤੇ ਚਿਹਰੇ ਤੋਂ ਵੀ ਬੜੀ ਖੂਬਸੂਰਤ ਆ ਜਿਹੜੀ।
ਆਹ ਵੇਖੋ ਵੀਰ ਜੀ, ਮਾੜੀ ਇਹਦੀ ਖੋਲੀ ਜੀ ਲੱਥੀ ਆ ਸਿੰਗ ਦੀ, ਬਾਕੀ ਆਹ ਵੇਖੋ ਛੋਟਾ ਸਿੰਗ ਬਿਲਕੁਲ।
ਗੋਲ ਸਿੰਗ ਦੀ ਝੋਟੀ ਆ। ਉੱਥੋਂ ਥੋੜੀ ਕੁੰਡੀ ਜੀ ਲੱਥੀ ਆ ਉਹਦੀ। ਬਿਲਕੁਲ ਗੋਲ ਸਿੰਗ ਮੁੜਿਆ ਉੱਧਰ।
ਹਾਂਜੀ, ਆਹ ਵੇਖੋ ਵੀਰ ਜੀ, ਆਹ ਵੇਖੋ ਪਿਓਰ ਚੌਗੀ ਜੀ।
ਪਿਓਰ ਚੌਗੀ ਆ ਜਿਹੜੀ।
ਆਹ ਵੇਖੋ ਕੰਨੀਆਂ ਉੱਦਾਂ ਖਲੋਤੀਆਂ ਛੋਟੀਆਂ।
ਆਹ ਦੇਖ ਸਕਦੇ, ਅਜੇ ਉਤਰਾਂ ਹੀ ਖਲੋਤੀਆਂ ਵਾ, ਅਜੇ ਤੋੜੀਆਂ ਚੌਗੀ ਤੇ ਅਜੇ ਬਰਾਬਰ ਪੂਰੇ ਦੇ ਹੀ ਆ ਕਰਨ।
ਹਾਂਜੀ ਹਾਂਜੀ। ਵੇਖ ਲਓ ਵੱਡੀ ਝੋਟੀ ਦਾ ਲੇਵਾ ਵੀਰ ਜੀ ਪਹਿਲਣਾ ਕੱਟੀਆਂ ਨੂੰ ਨਹੀਂ ਜਿਹੋ ਜਿਹਾ ਲੱਗਦਾ ਜਿੰਨਾ ਇਹਨੂੰ ਕਰਮ ਵਾਲੀ ਨੂੰ ਲੱਗਾ ਥੱਲੇ। ਤੇ ਥਣ ਵੇਖੋ ਪੀੜੀ ਦੇ ਪਾਲਿਆਂ ਵਾਂਗਰ ਥਣ ਲੱਗੇ ਆ, ਪੂਰਾ ਲੰਮਾ ਥਣ ਆ।
ਠੀਕ ਹੈ ਜੀ। ਚੰਗੀ ਖੁੱਲੀ ਝੋਟੀ ਬਣੀ ਹੈ ਥੱਲਿਓ।
ਹਾਂਜੀ,
ਬਾਕੀ ਉਤਰਾਂ ਵੀ ਨਿੱਗਰ ਬਹਾਨੇ ਦੀ ਆ।
ਥਣ ਵੇਖੋ ਵੀਰ ਜੀ, ਮਾੜਾ ਲਾਗੇ ਤੋਂ ਵਿਖਾਇਓ।
ਥਣ ਕੋਈ ਨਹੀਂ, ਅੰਦਰ ਜਾ ਕੇ ਦਿਖਾ ਦਿੰਦੇ ਹਾਂ। ਦੇਖ ਸਕਦੇ।
ਫੇਸ ਵੇਖੋ ਕਿੱਡਾ ਠੁਕਵਾਂ ਲੱਗਾ ਕੱਟੀ ਨੂੰ।
ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਉਮਰ ਦੇ ਹਿਸਾਬ ਨਾਲ ਕੱਦ ਕਾਠ ਵੀ ਚੰਗਾ ਹੈ।
ਨਾ ਨਾ ਕਰਤੂਤਾਂ ਬੋਲਦੀਆਂ ਵੀਰ ਜੀ, ਬਰੀਡਾਂ ਬੋਲਦੀਆਂ। ਲੇਵੇ ਹਾਰੀ ਸਾਰੀ ਮੈਂ ਝੋਟੀ ਨੂੰ ਥੋੜਾ ਪਹਿਲਣ ਨੂੰ ਵੀਰ ਜੀ ਇਹੋ ਜਿਹਾ ਲੱਗਦਾ, ਉਹ ਚੀਜ਼ ਹੋਵੇ ਤੇ ਫੇਰ ਹੀ ਖੋਲਦੀਆਂ ਲੇਵੇ।
ਆਹ ਦੇਖ ਸਕਦੇ ਥੱਲੇ ਕਰਿਆ ਕਰੀ ਇੱਧਰ ਨੂੰ ਚੰਗੀ ਤਰ੍ਹਾਂ ਦਿਖਾ ਦਈਏ।
ਆ ਵੇਖੋ ਵੀਰ ਜੀ, ਥਣ ਵੇਖੋ ਵੀਰ ਜੀ,
ਆਹ ਦੇਖ ਸਕਦੇ ਜੀ। ਤੇ ਆਹ ਥਣ ਵੀ ਇਹਦੇ ਇੱਕ ਵਾਰੀ ਦੇਖ ਸਕਦੇ ਆਪਾਂ ਲਾਗੇ ਤੋਂ।
ਅੱਗੋਂ ਵੀ ਗੈਪ ਪੂਰਾ ਤੇ ਮਗਰੋਂ ਵੀ ਗੈਪ ਪੂਰਾ ਜੀ।
ਅਗਲੇ ਪਿਛਲੇ ਥਣ ਇੱਕੋ ਜਿਹੇ ਸਾਈਜ਼ ਦੇ ਤੇ ਇੱਕੋ ਜਿਹੇ ਗੈਪ ਤੇ ਆ। ਤੇ ਆਹ ਕੂਲਾ ਹੀ ਬੱਚਾ ਜਿਹੜਾ ਅਜੇ।
ਹਾਂਜੀ ਹਾਂਜੀ, ਤਾਜ਼ਾ ਤਾਜ਼ਾ ਬੱਚਾ ਵੀਰ ਜੀ, ਮਾਲ ਹੀ ਸਾਰਾ ਤਾਜ਼ਾ।
ਕਿੰਨਾ ਦੁੱਧ ਕਰਕੇ ਤੇ ਕਿੰਨਾ ਕਰਕੇ ਤੇ?
ਹਾਂਜੀ, ਦੁੱਧ ਬੌਲਾ ਵੀਰ ਜੀ ਹੁਣ ਹੋਊਗਾ ਤੇ ਇਹਦੇ ਥੱਲੇ 10 ਕਿਲੋ ਹੋਊਗਾ, 9 ਕਿਲੋ ਕਰਕੇ ਦਾਂਗੇ।
ਅੱਛਾ,
9 ਕਿਲੋ ਜਿਹੜਾ ਮਰਜ਼ੀ ਮੇਰੇ ਕੋਲ ਕੰਡਾ ਆਪਣਾ ਨਾਲ ਲੈ ਕੇ ਆਵੇ, ਲਵਾ ਕੇ ਖੜੇ।
ਕਿੰਨਾ ਦੁੱਧ
10 ਕਿਲੋ ਹੁਣ ਹੋਊਗਾ ਮੌਕੇ ਤੇ, 9 ਕਿਲੋ ਹੀ ਕਰਕੇ ਦੇਣਾ।
ਕਿੰਨਾ ਭਰੀ ਜਾਊਗੀ?
ਦੁੱਧ ਵੀਰ ਜੀ ਉਹ 12-13 ਕਿਲੋ ਪਹਿਲਣ ਭਰੂਗੀ।
ਤੇ ਮੁੱਲ
ਮੁੱਲ ਇਹਦਾ ਜਾਇਜ਼ ਹੀ ਬਿਲਕੁਲ।
ਕਿੰਨਾ?
ਅੱਜ ਆਫਰਾਂ ਲਾ ਦੇਣੀਆਂ ਨਵੇਂ ਸਾਲ ਦੀਆਂ।
ਅੱਛਾ
ਹਾਂਜੀ, ਕੱਟੀ ਦੇ ਵਿੱਚ ਜੀ ਹੱਕ ਰੱਖਦੀ ਹੈ ਸਵਾ ਦਾ, 1.10 ਦੀ ਦੇ ਦਈਏ,
ਅੱਛਾ, ਹੋਰ ਥੱਲੇ ਆਉਂਦੀ ਹੈ।
5 ਦੀ ਦੇ ਦਈਏ,
ਨਾ ਹੀ ਟਪਾਈਏ ਅੱਜ।
ਲੱਖ।
ਆਹ
ਚਲੋ ਤੁਸੀਂ ਕਹਿ ਤਾ ਤੇ ਲੱਖੋਂ ਸਾਰਾ ਹੀ ਮਾਲ ਅੰਦਰ ਦੇ ਦਾਂਗੇ, ਸਾਰਾ ਹੀ ਦੇ ਦਾਂਗੇ ਅੰਦਰ।
ਅੰਦਰ ਹੀ ਕਰੀਏ ਅੱਜ ਸਾਰੀ। ਕਿੰਨੀ ਅੰਦਰ ਕਰਨੀ ਹੈ?
ਹਾਂ ਨਾ, ਜਿਹੜੀ ਦੇਣੀ ਆ 95 ਦੀ ਕੱਟੀ ਦੇਣੀ ਆ।
95,000 ਦੀ।
ਮੇਰਾ ਭਰਾ ਕੋ 100 ਰੁਪਏ ਛੋਟ ਵਾਲਾ ਹੀ ਫੋਨ ਲਾਵੇ।
ਠੀਕ ਆ। ਤੇ ਅੱਜ ਪਹਿਲਾਂ ਨਾ ਦੋਂਦੀਆਂ ਚੌਗੀਆਂ ਝੋਟੀਆਂ ਰਹਿਣਗੀਆਂ।
ਪਰ ਵੀਰ ਜੀ ਜੋ ਮਰਜ਼ੀ ਆ, ਨਹੀਂ ਥਣ ਲੇਵੇ ਵਾਲੀ ਨਹੀਂ ਝੋਟੀ ਲੱਭਦੀ ਚੰਗੀ ਆ। ਵੇਖੋ, ਆਹ ਵੇਖੋ, ਵੇਖੋ ਥਣ ਲੇਵਾ ਕਿੱਡਾ ਕੱਟੀ ਦਾ, ਉਹਨਾਂ ਡੱਬੀਦਾਰ ਲੇਵਾ ਲੱਗਾ, ਉਹਨਾਂ ਗਾਂਹ ਨੂੰ ਉਹਨਾਂ ਪਿਛਾਂਹ ਨੂੰ ਆ।
ਠੀਕ ਆ ਜੀ, ਠੀਕ ਆ ਜੀ, ਠੀਕ ਆ। ਤੇ ਹੁਣ ਆ ਜਿਹੜੀ ਝੋਟੀ ਜੇ, ਅੱਛਾ ਇਸ ਤਰ੍ਹਾਂ ਹੀ ਥੱਲੇ ਬਹਿ ਜਾਣਾ।
ਇਹ ਠੰਡੀ ਬੜੀ ਆ ਵੇਖੋ ਵੀਰ ਜੀ, ਠੰਡੀ ਵੇਖੋ ਕਿੱਡੀ। ਮੈਂ ਨਾ ਇੰਜੀ ਵੇਖੋ ਠੰਡੀ ਕਿੱਡੀ ਆ, ਥਣ ਮਾੜਾ ਆ, ਥਣ ਪੂਰਾ ਲੰਮਾ ਲੱਗਾ ਆ।
ਸ਼ਾਂਤ ਸੁਭਾਅ ਦੀ ਜਿਹੜੀ ਪੂਰੀ। ਤੇ ਹੁਣ ਇੱਕ ਆਹ ਝੋਟੀ ਆ ਗਈ ਆ,
ਪਹਿਲਣ ਵੀਰ ਜੀ ਖੀਰੀ ਤੋਂ ਦੋਂਦੀ ਹੋਣ ਦੀ ਤੇ ਲੇਵਾ ਵੇਖੋ ਵੀਰ ਜੀ ਲੱਗਾ, HF ਵਹਿੜਾ ਵਾਂਗਾ ਆ, ਲੇਵਾ ਤਾਂ ਤੱਕ ਸੂਲ ਤੱਕ ਟੱਚ ਕਰਨ ਦਿਆ, ਵੇਖ ਲਓ।
ਇਹ ਦੋਂਦੀ ਹੋਣ ਦੀ ਆ ਜਿਹੜੀ। ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ ਹਾਂਜੀ,
ਤੇ ਇਹ ਕਿੰਨੇ ਕੁ ਦਿਨਾਂ ਦੀ ਸੂਈ ਆ ਵੀਰ ਜੀ?
ਇਹ ਵੀਰ ਜੀ ਅੱਜ ਚੌਥਾ ਦਿਨ ਜੇ ਸੂਈ ਨੂੰ।
ਅੱਛਾ,
ਹਾਂਜੀ, ਬੋਲਾ ਇਹਦੇ ਥੱਲੇ 8 ਕਿਲੋ ਹੋਊਗਾ ਜੀ, ਹੋਊਗਾ 9-8 ਕਿਲੋ।
ਤੇ ਇਹ ਕਿੰਨਾ ਭਰੀ ਜਾਊਗੀ?
ਇਹ ਨਾ ਮੇਰਾ ਭਰਾ ਕੋ 8 ਆਖਿਆ ਤੇ 7 ਮੰਨ ਕੇ ਚੱਲੇ।
ਅੱਛਾ,
ਬੋਲਾ ਜੇ ਮੈਲਾ ਨਾ ਮਾਰੇ ਕੱਟੀ ਤਾਂ ਆਪਣੀ ਫੁੱਲ ਗਰੰਟੀ ਹੋਊਗੀ।
ਨਾਲੇ ਬਾਕੀ ਕੂਲਾ ਹੀ ਬੱਚਾ ਹੈ ਜੇ ਗੜੀ।
ਪੂਰਾ ਤਾਜ਼ਾ ਬੱਚਾ ਨੀਲੀ ਦਾ ਕੱਟਾ ਮਗਰ।
ਤੇ ਇਹ ਕਿੰਨਾ ਕਰੀ ਜਾਊਗੀ ਦੁੱਧ?
ਇਹ ਦੁੱਧ ਵਿੱਚ ਹੀ ਕੱਢੇਗੀ 12 ਕਿਲੋ ਕੱਟੀ,
ਤੋਰੋ ਫਿਰ ਇਹਨੂੰ ਵੀ ਇੱਕ ਵਾਰੀ। ਉਹ ਦੇਖ ਸਕਦੇ ਬਿਲਕੁਲ ਕੂਲਾ ਬੱਚਾ
ਬਿਲਕੁਲ ਤਾਜ਼ਾ ਨੀਲੀ ਦਾ ਕੱਟਾ ਵੀਰ ਜੀ।
ਤੇ ਬਿਲਕੁਲ ਗੋਲ ਸਿੰਗ ਦੀ ਆ। ਇਹਦੇ ਵੀ ਦੰਦ ਵਿਖਾ ਦਈਏ ਵੀਰ ਜੀ।
ਹਾਂਜੀ ਹਾਂਜੀ, ਵੇਖ ਲਓ ਰਿੰਗੀ ਸਿੰਗੀ ਲੱਗੀ ਆ, ਵੇਖ ਲਓ ਕੱਟੀ ਦਾ ਫੇਸ ਵੇਖੋ।
ਹਾਂ ਦੇਖ ਸਕਦੇ ਬਿਲਕੁਲ ਗੋਲ ਸਿੰਗ ਦੀ ਆ। ਠੀਕ ਹੈ ਜੀ, ਕੋਸ਼ਿਸ਼ ਕਰਦੇ ਤੁਹਾਨੂੰ ਦੰਦ ਵਿਖਾਉਂਦੇ।
ਹਾਂਜੀ ਹਾਂਜੀ,
ਆਹ ਦੇਖ ਸਕਦੇ।
ਮੈਂ ਨਾ ਕੋਸ਼ਿਸ਼ ਕੀ ਇਹ ਜਿੰਜ ਮਰਜੀ ਮੂੰਹ 'ਚ ਹੱਥ ਪਾਈ ਜਾਵਾ, ਇਹ ਉਹ ਮਾਲ ਥੋੜਾ ਆ ਵੀ ਜਿਹੜਾ ਬੰਦੇ ਟੱਪ ਕੇ ਭੱਜੂਗਾ।
ਅੱਛਾ ਜੀ, ਕੋਈ ਗੱਲ। ਅੱਛਾ ਠੀਕ ਆ।
ਹਾਂਜੀ ਹਾਂਜੀ, ਹਜੇ ਚੌਕੀ ਆ ਵੇਖ ਲਓ, ਦੋਂਦੀ ਹੋਣ ਹੀ ਦਈ ਜੇ, ਹੋਈ ਵੀ ਨਹੀਂ ਪੂਰੀ ਅਜੇ।
ਇਹ ਖੀਰੀ ਤਾਂ ਦੋਂਦੀ ਹੋਈ ਵੀ ਨਹੀਂ ਅਜੇ ਪੂਰੀ। ਇਹ ਖੀਰੀ ਨਾਲੋਂ ਵੀ ਦੰਦ ਛੋਟੇ ਇਹਦੇ ਨੇ।
ਆਹ ਦੰਦਾਂ ਤੋਂ ਤਾਂ ਚੁੱਕੂਗੀ ਦੰਦ ਤੇ ਫਿਰ ਦੋਂਦੀ ਹੋਊਗੀ।
ਹਾਂਜੀ, ਬਾਕੀ ਜੇ ਖੀਰੀ ਦੋਂਦੀ ਚ ਹੁੰਦੀ ਆ ਤੇ ਆਪਾਂ ਕੱਦ ਵਜਨ ਇਹਦਾ ਹੁਣ ਤੋਂ ਹੀ ਦੇਖ ਸਕਦੇ ਹਾਂ ਕਿੱਥੇ ਜਾਂਦੀ ਆ।
ਕੱਦ ਵੇਖ ਲਓ ਪੂਰਾ ਵੱਡਾ, ਮੇਰਾ ਭਰਾ ਕੋਈ ਛੋਟੀ ਸਮਝ ਕੇ ਨਾ ਆਵੇ।
ਤੇ ਬਾਕੀ ਜਿੰਨੇ ਚਿਰ ਨੂੰ ਇਹਨੇ ਜਵਾਨ ਹੋਣਾ ਵਾ, ਆਪੇ ਕੋਈ ਵੀਰ ਹਿਸਾਬ ਲਾ ਲੇ ਵੀ ਕਿੱਥੇ ਪਹੁੰਚ ਜਾਣੀ ਝੋਟੀ ਆ। ਇਹ ਝੋਟੀਆਂ ਹੁੰਦੀਆਂ ਵਾ ਗਾਂ ਵੀ 5-5 ਸੂਵੇ ਚੋਣ ਵਾਲੀਆਂ ਤੇ ਗਾਂ ਵਧਾ ਕੇ ਵਧਣ ਵਾਲ।
ਵੇਖੋ ਵੀਰ ਜੀ ਸਿੰਗੀ ਇਹਨੂੰ ਆਂਦੇ ਜੇ, ਰਿੰਗੀ ਸਿੰਗੀ ਆਂਦੇ ਜੇ, ਵੇਖ ਲਓ।
ਹਾਂਜੀ
ਆਹ ਵੇਖ ਲਓ, ਸ਼ਾਂਤ ਸੁਭਾਅ ਦੀਆਂ, ਇਹ ਨਹੀਂ ਡਰਦੀਆਂ ਫਿਰਦੀਆਂ ਵਾ।
ਠੀਕ ਹੈ, ਲੈ ਜਾਓ ਫਿਰ।
ਲੇਵਾ ਵੇਖ ਲਓ ਕਿੱਡਾ ਡੱਬੀਦਾਰ ਲੱਗਾ ਪਹਿਲਣ ਨੂੰ ਹੀ।
ਤੇ ਬਾਕੀ ਥਣ ਇਹਦੇ ਕੋਲ ਵੀ ਚੰਗਾ ਲੱਗਾ ਪਹਿਲਾਂ ਦੇ ਹਿਸਾਬ ਨਾਲ, ਪਸਮਾ ਕੇ ਥਣ ਜਿਹਨੇ ਹੋਰ ਵਧੀਆ ਕੱਢ ਜਾਣਾ ਵਾ।
ਮੈਂ ਨਾ ਚੰਗਾ ਸੋਹਣਾ ਥਾਣਿਆਂ ਦੇ, ਫਿਰ ਠੰਡੀ ਬੜੀ ਵੇਖੋ ਵੀਰ ਜੀ, ਡਰੇ ਨਾ ਬਾਕੀ ਆ ਵੇਖੋ ਠੰਡੀ ਧੀਰੀ ਕੱਟੀ।
ਅੱਛਾ, ਇਹ ਵੀ ਠੰਡੀ ਆ। ਚਲੋ ਥੋੜਾ ਬਹੁਤਾ ਉਨੀ ਇੱਕ ਪਸ਼ੂ ਐਨਕਨ।
ਮੜੀਆਂ ਧਾਰਾਂ ਮਰਾ ਦਈਏ ਵੀਰ ਜੀ ਦੀਆਂ, ਮਰਾ ਹੀ ਦਿੰਦੇ ਧਾਰਾਂ ਦੀ,
ਚਲੋ ਦਿਖਾ ਦਿਓ ਫਿਰ ਇਹਦਾ ਚਵਾ ਕਹਿੰਦੇ ਦਿਖਾ ਹੀ ਦਈਏ।
ਮਾੜਾ ਥਾਂ ਤੁਹਾਨੂੰ ਵਿਖਾ ਦਈਏ।
ਆਹ ਦੇਖ ਸਕਦੇ ਆਪਾਂ
ਆ ਵੇ ਲੋ ਪਹਿਲਾਂ ਕੱਟੀ ਵੀਰ ਜੀ ਚੱਟ ਤਾਜ਼ਾ ਤਾਜ਼ਾ ਬਿਲਕੁਲ।
ਬੱਚਾ ਨੇ ਬਿਲਕੁਲ ਕੂਲਾ ਹੀ ਬੱਚਾ ਜੇ ਪੂਰੇ ਦੁੱਧ ਚੰਗਣ ਦੇ ਵੀ ਨਹੀਂ ਪੂਰੀ ਜਾਂਚ ਨੇ ਸਹੀ ਤਰ੍ਹਾਂ।
ਹਾਂਜੀ
ਚਲੋ ਬੰਨਾ ਫਿਰ ਵੀਰ ਜੀ ਇਹਨਾਂ।
ਲਓ ਜੀ ਮਹਾਰਾਜ
ਤੇ ਆਹ ਥਣ ਦੇਖ ਸਕਦੇ ਜੇ, ਅਗਲੇ ਪਿਛਲੇ ਥਣ ਇਹਦੇ ਵੀ ਇੱਕੋ ਜੇ, ਪਸਮਾ ਕੇ ਪ੍ਰੋਪਰ ਹੱਥ ਦੀ ਚਵਾਈ ਵਾਲਾ ਥਣ ਕੱਢ ਲੈਣ।
ਵੇਖੋ ਵੀਰ ਜੀ ਹੱਥ ਦੀ ਚਵਾਈ ਵੇਖੋ, ਵੇਖੋ ਚਵਾ ਵੀਰ ਜੀ, ਨਹੀਂ ਤੇ ਪਹਿਲਣਾ ਕੱਟੀਆਂ ਇੰਨੀਆਂ ਸੀਲ ਨਹੀਂ ਹੁੰਦੀਆਂ ਤੁਹਾਨੂੰ ਪਤਾ ਹੋਵੇ।
ਠੀਕ। ਤੇ ਮਗਰਲੇ ਥਣ ਦਾ ਚਵਾ ਦਿਖਾਦਾ ਜੇ, ਸੂਈ ਵੀ ਬਿਲਕੁਲ ਤਾਜ਼ੀ ਆ।
ਤਾਜੀ ਬਿਲਕੁਲ।
ਤੇ ਆਹ ਦੇਖ ਸਕਦੇ, ਬਾਕੀ ਬੱਚਾ ਵੀ ਪੂਰਾ ਦਈ ਛੱਟਣ।
ਵੇਖੋ ਵੀਰ ਜੀ ਕੋਈ ਭੂਰ ਨਹੀਂ ਕੋਈ ਛੱਡਾਂ,
ਠੀਕ ਹੈ ਜੀ।
ਸੀਲ ਠੰਡੀ ਫੇਰ ਭਾਵੇਂ ਉੱਠ ਕੇ ਬਹਿ ਜਾਓ, ਐਡੀ ਸੀਲ ਆ ਕੱਟੀ ਵੇਖੋ।
ਤੇ ਮੁੱਲ ਫਿਰ ਇਹਦਾ
ਐਂ ਦੀ ਵੀ ਬਹਿ ਜਾਈਏ।
ਜਿੱਧਰ ਮਰਜ਼ੀ ਬਹਿ ਜਾਓਗੇ।
ਆਹ ਵੇਖ ਲਓ ਵੀਰ ਜੀ, ਇਹ ਆਪਣੇ ਹੱਥ ਕਮਾਣੇ ਆ।
ਅੱਛਾ, ਠੀਕ ਆ, ਜਿੱਧਰ ਮਰਜ਼ੀ ਚਲੋ।
ਆਹ ਵੇਖੋ ਵੀਰ ਜੀ ਮਗਰੋਂ ਵੇਖੋ ਵੀਰ ਜੀ ਥਾਣਾ ਕੱਢਿਆ ਗੁੱਠ ਗੁੱਠ ਤੇ ਲਾਇਆ ਕੱਟੀ ਨੇ।
ਤੇ ਦੱਸੀਏ ਮੁੱਲ ਵੀਰ ਜੀ ਫਿਰ ਇਹਦਾ ਆਪਾਂ। ਹਾਂਜੀ,
ਹਾਂਜੀ ਹਾਂਜੀ, ਚਵਾਜ ਬਹੁਤ ਠੰਡੀ ਕੱਟੀ ਆ ਜਿੱਡਾ ਦੇ ਵਿੱਚ ਹੀ ਆ ਵੇਖੋ ਕੱਦ ਪੂਰਾ ਫੁੱਲ ਵੱਡਾ ਆ, ਤੇ ਹਜੇ ਤੁਹਾਨੂੰ ਪਤਾ ਚੌਗੀ ਹੋਣੀ, ਫਿਰ ਛਿੱਗੀ ਹੋਣੀ, ਫਿਰ ਜਵਾਨ ਹੋਣੀ, ਐਡੀ ਕੱਟੀ ਹੋ ਜਾਣੀ ਆ।
ਕਿੰਨੇ ਦੀ ਜੱਸ ਨੂੰ ਕਰੀਏ? ਹਾਂਜੀ ਹਾਂਜੀ
ਤੇ ਹੁਣ ਹਾਂ ਨਾ ਹੀ
ਹਾਂਜੀ।
ਅੱਜ ਕੰਮ ਉਹ ਕਰਦੀ ਹੈ ਜਿਹੜਾ ਬਾਜ਼ਾਰ 'ਚ ਮਿਲੇ ਹੀ ਨਾ, ਦੋਂਦੀ ਕੱਟੀ ਇੰਨੇ ਦੀ ਜਿੰਨੇ ਦੀ ਆਪਾਂ ਦੇ ਦੇਣੀ ਆ, ਸਵਾ ਦੀ ਦੇ ਦਈਏ ਵੀ।
ਅੱਛਾ ਅੱਛਾ, ਨਵਾਂ ਸਾਲ ਆਉਂਦਿਆ ਵਾ, ਆਪ ਹੀ ਕਰੋਗੇ?
ਤੁਸੀਂ ਕਰ ਦੋ ਵੀਰ ਜੀ, ਪੰਜ ਛੱਡ ਦਈਏ, ਤੁਸੀਂ ਕਰ ਦੋ।
ਹੋਰ ਆਉਂਦਾ ਥੱਲੇ ਇਹਨਾਂ ਵੀ ਅੰਦਰ ਲਿਆਈਏ।
ਨਹੀਂ ਵੀਰ ਜੀ 20,000 ਦਾ ਕੰਮ ਬੜਾ ਤੇ ਖਰਾਬ ਹੋ ਜਾਣਾ ਜੇ।
ਅੱਛਾ, ਵੇਖ ਲਓ ਤੁਹਾਡੀ ਮਰਜ਼ੀ ਆ।
ਹਾਂਜੀ ਚਲੋ ਤੁਸੀਂ ਕਰ ਦੋ ਜੋ ਵੀਰ ਜੀ ਕਰ ਦੋਗੇ, ਆਫਰ ਲਾਉਣੀ ਅੱਜ।
ਪੂਰੇ ਪੂਰੇ ਦੇ ਕਰ ਦਈਏ, ਪੂਰੇ ਦੇ ਕਰ ਦਈਏ ਲੱਖ ਦੀ।
ਹਾਂਜੀ ਚਲੋ ਤੁਸੀਂ ਕਹਿ ਤਾ ਪੰਜ ਹੀ ਹੋਰ ਛੱਡਾਂਗੇ, 95 ਦੀ ਇਹ ਵੀ 95,000 ਦੀ।
ਅੱਛਾ, 95,000 ਦੀ ਦੇ ਦੇਣ।
ਵੇਖੋ ਕੱਟੀ ਦਾ ਖੁੱਲੇ ਲੇਵੇ ਦੀ ਕੱਟੀ ਆ, ਵੇਖੋ ਲੇਵਾ ਕੱਟੀ ਦਾ ਕੰਜ ਲੱਗਾ, ਤੇ ਭਾਵੇਂ ਇਹ ਲੈ ਜੇ।
ਠੀਕ ਆ, 95 ਦੀ ਭਾਵੇਂ ਕੋਈ ਉਹ ਲੈ ਜੇ, ਭਾਵੇਂ ਕੋਈ ਉਹ ਲੈ ਜੇ, ਠੀਕ ਹੈ ਹਨਾ।
ਇਹ ਮੈਂ ਨਾ ਜਿਹੜਾ ਮਰਜ਼ੀ ਕੋਈ ਏਰੀਆ ਹਰਿਆਣਾ, ਜਿਹੜਾ ਮਰਜ਼ੀ ਏਰੀਆ ਘੁੰਮ ਲੈ, ਪਰ ਇਹ ਭਾਣਾ ਆਹੋ ਜੀ ਦੋਂਦੀ ਕੋ ਕੱਟੀ ਲਿਆ ਦੇ ਤੇ ਮੈਂ ਨਾ ਤਾਂ ਆ ਸੀਲ ਠੰਡੀਆਂ ਕੱਟੀਆਂ ਵੇਖੋ ਕਿਹੜੇ ਕਿਹੜੇ ਵੱਡੇ ਕੱਦ ਵੇਡ ਵਾਲੀਆਂ।
ਅੱਛਾ, ਤੇ ਆਹ ਝੋਟੀ ਜੇ ਜਿਹੜੀ, ਇਹ ਵੀ ਦੋ ਦੰਦ ਆ,
ਇਹ ਵੀ ਵੀਰ ਜੀ ਪਿਓਰ ਦੋ ਦੰਦ ਜੇ ਕੱਟੀ ਤੇ ਤਾਜ਼ਾ ਨਾੜੂ ਦੇ ਬੱਚਾ ਜੀ ਦਾ ਵੀ।
ਨਾੜੂ ਜਿਹੜਾ ਇਹਦਾ ਵੀ ਤਾਜ਼ਾ ਹੀ ਆ ਨਾਲ। ਤੇ ਇਹ ਕਿੰਨੇ ਚਿਰ ਦੀ ਸੂਈ ਆ?
ਇਹ ਵੀਰ ਜੀ ਇਹਨੂੰ ਅੱਜ ਸੂਈ ਨੂੰ ਹੋ ਗਏ ਜੇ 4 ਦਿਨ।
ਤੇ ਇਹਦੇ ਕੋਲ ਦੁੱਧ
ਇਹਦੇ ਕੋਲ ਦੁੱਧ ਵੀਰ ਜੀ ਬੋਲਾ ਹੋਊਗਾ 8-9 ਕਿਲੋ, 9 ਕਿਲੋ ਹੋਊਗਾ, 8 ਕਿਲੋ ਕਰਕੇ ਦਾਂ।
ਤੇ ਇਹ ਕਿੰਨਾ ਭਰੀ ਜਾਊਗੀ?
ਇਹ ਦੁੱਧ ਕੱਢੀ ਜਾਊਗੀ 12 ਕਿਲੋ ਦੇ ਲੱਖ, 12 ਕਿਲੋ ਦੇ ਲੱਗ।
ਲਿਆ ਫਿਰ ਤੋਰ ਦੋ ਇਹਨਾਂ ਨੂੰ,
ਆਇਆ ਪੁੱਤ ਓਏ, ਮਾੜੇ ਦੰਦ ਚੈੱਕ ਕਰਾ ਦਈਏ ਇਹਦੇ ਵੀ।
ਇਹਦੇ ਵੀ ਕਰਾ ਦਿਓ ਚੈੱਕ।
ਹੈਗੀ ਦੋਂਦੀ ਹੈ ਇਹ ਵੀ, ਆਪਾਂ ਦੇਖ ਸਕਦੇ ਹਾਂ।
ਆਹ ਵੇਖੋ,
ਪਿਓਰ ਦੋਂਦੀ ਹੈ ਇਹਦੀ, ਇਹ ਵੀ ਅਜੇ ਦੋਂਦੀ ਦੇ ਪੂਰੇ ਦਹੀਂ ਆ ਕਰਨਾ। ਠੀਕ ਹੈ ਜੀ।
ਵੇਖ ਦੇ ਗਏ ਵੀਰ ਜੀ।
ਹਾਂਜੀ ਹਾਂਜੀ।
ਆ ਜਾ ਪੁੱਤ, ਡਰਦੀ ਥੋੜੀ ਤੁਹਾਡੇ ਕੋਲ।
ਉਸ ਤਰ੍ਹਾਂ ਇਹ ਥੋੜੀ ਡਰਦੀ ਡਰਦੀ ਜੀ ਆ, ਬਾਕੀ ਉਤਨੇ ਵੀ ਸ਼ਾਂਤ ਸੁਭਾਅ ਦੀ ਝੋਟੀ ਆ।
ਹਾਂਜੀ, ਕੱਦ ਕਾਠ ਵੇਖ ਲਓ, ਸਿੰਗੀ ਬਿਲਕੁਲ ਨਿੱਕੀ ਲੱਗੀ।
ਬਿਲਕੁਲ ਗੋਲ ਸਿੰਗ ਦੀ ਝੋਟੀ ਜਿਹੜੀ ਇਹ ਵੀ।
ਇਹ ਨਾ ਬੱਕਰਿਆਂ ਤੋਂ ਵਿੱਚ ਹੀ ਡਰਦੀ ਹੈ, ਬੱਕਰੇ ਸਾਡੇ ਉਹਨਾਂ ਕੋਲ ਥੋੜੀ ਡਰਦੀ ਹੈ।
ਹਾਂਜੀ।
ਲੇਵਾ ਵੇਖ ਲਓ ਕੱਟੀ ਨੂੰ ਕਿੱਡਾ ਖੁੱਲਾ ਲੱਗਾ ਜੀ,
ਆ ਜਾ ਲੈ।
ਪੂਰੇ ਕੱਦ ਕਾਠ ਵਾਲੀ ਹੈ ਵੀਰ ਜੀ। ਵੇਖ ਲਓ ਦੋਂਦੀ ਕੱਟੀ ਉਹਦੇ ਵੀਰ ਦੇ ਵਾਰੇ ਜਾਵਾਂ ਜਿੰਨੇ ਸਵਾਈ ਆ ਦੋਂਦੀ।
ਹਾਂਜੀ।
ਤੁਹਾਨੂੰ ਪਤਾ 2.5 ਸਾਲ ਉਮਰ ਆ ਸਾਰੀ ਕੱਟੀ ਦੀ, ਢਾਈਆਂ ਢਾਈਆਂ ਸਾਲਾਂ ਦੀ ਕੱਟੀਆਂ ਸਵਾਈਆਂ ਆ ਕਿਸੇ ਵੀਰ ਭਰਾ ਨੇ।
ਬਾਕੀ ਇਹ ਵੀ ਥੱਲੇ ਚੰਗੀ ਆ, ਬਾਕੀ ਥਾਣੇ ਦਾ ਵੀ ਪ੍ਰੋਪਰ ਹੱਥ ਦੀ ਚਵਾਈ ਵਾਲਾ। ਆਹ ਦੇਖ ਸਕਦੇ ਜੇ ਥਾਣੇ ਦੇ ਲਾਗੇ ਦਾ।
ਫਿਰ ਇੱਕ ਗੱਲ ਹੋਰ ਜੇ ਵੀਰ ਜੀ, ਆਹ ਵੇਖੋ ਲੇਵਾ ਵਿਖਾਓ ਮੜਿਆ ਲਾਗੇ। ਆਹ ਵੇਖੋ ਪੂਛ ਤੇ ਕੋਈ ਮੰਨ ਲਓ ਵਾਲ ਕੋਈ ਚਿੱਟਾ ਕੱਢ ਜੇ ਤੇ ਮੈਂ ਕੱਟੀ ਫ੍ਰੀ ਦੇ ਦਾਂਗਾ ਕਿਸੇ ਨੂੰ।
ਠੀਕ ਹੈ ਜੀ। ਤੇ ਇਹਦਾ ਮੁੱਲ ਫਿਰ?
ਆਹ ਵੇਖ ਲਓ ਸਰੀਰ ਤੇ ਕੋਈ ਪੂਛ ਤੇ ਐ ਕਾਲੀ ਪੂਛ ਜਿਹਾ ਵੇਖ ਲਓ, ਮੱਥਾ ਵੀ ਕਾਲਾ, ਕਾਲੀ ਭੌਰ ਕੱਟੀ ਆ।
ਠੀਕ ਹੈ।
ਫਿਰ ਲੱਖ ਦੀ ਦੇ ਦਈਏ,
ਕਿੰਨੇ ਦੀ ਦੇ ਦਈਏ ਫਿਰ? ਲੱਖ ਹੀ ਕਰੀ ਜਾਣਾ ਸਾਰੀਆਂ ਦਾ। ਇਹ ਵੀ ਜਾਣ ਤੋਂ 95 ਦੀ।
ਚਲੋ ਤੂੰ 95 ਦੀ ਨਾ ਦਈਏ, 10 ਹੀ ਹੋਰ ਛੱਡੀਏ ਨਵੇਂ ਸਾਲ ਦੀ ਆਫਰ, 10 ਹੀ ਹੋਰ 85,000 ਦੀ ਦੇਣੀ ਆ ਕੱਟੀ, 85,000 ਦੀ, ਪਰ ਤਾਜੀ ਸੂਈ ਕੱਟੀ ਲੈ ਲਓ ਵੀਰ ਜੀ, ਆਉਂਦੀ ਨਹੀਂ ਇੰਨੇ ਦੀ।
ਅੱਛਾ। ਅੱਛਾ, ਨਵੇਂ ਸਾਲ ਦੀ ਆਫਰ ਹੀ 85 ਦੀ। ਅੱਛਾ, 85 ਦੀ। ਦੋ ਦੰਦ ਪਿਓਰ ਜਿਹੜੇ।
ਖੁੱਲੇ ਲੇਵੇ ਦੀ ਵੇਖੋ ਕਿੱਡਾ ਲੇਵਾ ਖੁੱਲਾ ਕੱਟੀ ਦਾ।
ਠੀਕ ਹੈ ਜੀ।
ਹਾਂਜੀ ਹਾਂਜੀ, ਆ ਵੇਖੋ।
ਠੀਕ ਹੈ ਜੀ। ਤੇ ਹੁਣ ਆਹ ਜਿਹੜੀ ਝੋਟੀ ਜੇ,
ਹਾਂਜੀ ਹਾਂਜੀ, ਇਹ ਵੀਰ ਜੀ ਮੂੰਹ ਚਾਰ ਦੰਦ ਜੀ।
ਇਹ ਚਾਰ ਦੰਦ ਆ ਤੇ ਇਹਦਾ ਬੱਚਾ ਬਿਲਕੁਲ ਤਾਜ਼ਾ ਗਿੱਲੇ ਨਾੜੂ ਤੇ ਹੀ ਹੈ, ਤਾਜ਼ੇ ਨਾੜੂ ਤੇ ਇਹਦੇ ਮਗਰ ਕੱਟੀ।
ਹਾਂਜੀ ਹਾਂਜੀ, ਇਹਦਾ ਵੀ ਨਾੜੂ ਤੇ ਕੱਟੀ ਹੈ ਮਗਰ ਇਹਦੇ, ਉਹਨਾਂ ਦੇ ਮਗਰ ਕੱਟੇ ਜੇ ਤਿੰਨਾਂ ਦੇ ਤੇ ਇਹਦੇ ਮਗਰ ਕੱਟੀ ਜੇ।
ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਇਹ ਕਿੰਨੇ ਚਿਰ ਦੀ ਸੂਈ ਆ?
ਇਹਨੂੰ ਵੀ ਅੱਜ ਚੌਥਾ ਪੰਜਵਾਂ ਦਿਨ ਜੇ ਵੀਰ ਜੀ।
ਤੇ ਇਹਦੇ ਕੋਲ ਦੁੱਧ?
ਇਹਦੇ ਕੋਲ ਦੁੱਧ ਵੀਰ ਜੀ ਪੱਕਾ ਜਿਹੜਾ ਕੰਡੇ ਵਾਲਾ 9 ਕਿਲੋ ਹੋਊਗਾ।
ਠੀਕ ਆ।
ਮਾੜੀ ਜੀ ਭਾਲ ਹੈਗੀ ਜੀ ਇਹਦੇ ਕੱਟੀ ਦੇ, ਭਾਲ ਮਾੜੀ ਜੀ ਹੈਗੀ, ਜੇ ਕੋਈ ਮੇਰਾ ਭਰਾ ਵੇਖ ਕੇ ਤੇ ਫੇਰ ਆਪਣੇ ਕੋਲ ਲਵੇ।
ਇੱਕ ਪਾਸੇ ਭਾਲ ਹੈਗੀ ਜੇ, ਉਹ ਦੇਖ ਸਕਦੇ। ਹਾਂਜੀ ਹਾਂਜੀ।
ਪਤਾ ਗੱਲ ਆ, ਬਾਅਦ 'ਚ ਕੋਈ ਆਖੇ ਭਾਲ ਆ, ਥਣ ਦੀ ਆਪਣੀ ਫੁੱਲ ਗਰੰਟੀ ਹੋਊਗੀ।
ਤੇ ਕਿੰਨਾ ਦੁੱਧ ਭਰੀ ਜਾਊਗੀ?
ਇਹ ਦੁੱਧ ਵੀ ਜੀ ਕੱਢੇਗੀ 12 ਕਿਲੋ ਕੱਟੀ।
ਠੀਕ ਹੈ ਜੀ।
ਵੇਖੋ ਪਲੂਣ ਕੱਟੀ ਆ, ਸੋਹਣੀ ਸੁਨੱਖੀ ਕੱਟੀ ਆ।
ਠੀਕ ਹੈ ਜੀ।
ਤੋਰਦੀ ਬੜਾ ਕਾਲਾ ਥੋੜੀ ਜਿਹੀ ਜੀ। ਲੇਵਾ ਵੇਖ ਲਓ ਕੱਟੀ ਦਾ ਖੁੱਲਾ, ਲੇਵੇ ਦੀ ਥਣ ਥੁਣ ਬਹੁਤ ਸੋਹਣਾ ਲੱਗਾ।
ਬਾਕੀ ਥੱਲੇ ਵੀ ਚੰਗੀ ਖੁੱਲੀ ਬਣੀ ਆ। ਲੈ ਜਾ।
ਵੇਖੋ ਵੀਰ ਜੀ, ਸਿੰਗੀ ਬਿਲਕੁਲ ਰਿੰਗ ਜੇ।
ਠੀਕ ਹੈ।
ਤੇ ਬਾਕੀ ਥਣ ਇਹਦੇ ਕੋਲ ਵੀ ਚੰਗਾ ਲੱਗਾ ਆ।
ਚੰਗਾ ਚੰਗਾ ਵੀਰ ਜੀ ਥਾਂ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਵੀ ਜੀ ਕਰਦਾ 90,000 ਕਰੀ ਜਾਈਏ ਪਿੱਛੇ।
ਐਂਡਲਾ ਪੀਸ ਆ ਹੁਣ ਇਹ ਵਾਲਾ, ਜਾਇਜ਼ ਹੀ ਕਰੀਏ, ਇਹ ਅਸਲੀ ਆਫਰ ਇਹਦਾ ਵੀ ਲਾ ਲਈਏ ਫਿਰ।
ਚਲੋ ਫਿਰ ਉਹ ਆਫਰਾਂ ਵਾਲਾ ਕੰਮ ਹੈ, ਜਿਹੜਾ ਅੱਜ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ।
ਅੱਛਾ,
ਇਹ ਕੱਟੀ 85,000 ਦੀ ਦੇ ਦਾਂਗੇ।
ਹੋਰ ਆਉਣ ਦੋ ਥੱਲੇ।
ਹੋਰ ਧੱਕਾ ਹੋਣਾ ਜੀ ਵੀਰ ਜੀ, ਨਾ ਧੱਕਾ ਕਰੋ ਇੰਨਾ।
ਨਹੀਂ, ਜਾਣ ਦੋ ਥੱਲੇ,
ਚੰਗੀਆਂ ਆਫਰਾਂ ਤੁਸੀਂ ਸਾਡੀਆਂ ਜ਼ਿਆਦੀਆਂ ਆਫਰਾਂ ਲਵਾ ਦੇਣੀਆਂ।
ਕੋਈ ਗੱਲ ਨਹੀਂ, ਤੁਸੀਂ ਵੀ ਯਾਦ ਰੱਖੋਗੇ ਨਵਾਂ ਸਾਲ। ਕਿੰਨੇ ਦੀ?
ਚਲੋ 5 ਛੱਡ ਦਾਂਗੇ ਵੀਰ ਜੀ, 80 ਦੀ।
80 ਦੀ? ਪੰਜ ਹੀ ਹੋਰ ਛੱਡੋ ਫਿਰ, 75 ਦੀ ਜਾਣ ਦੋ ਫਿਰ।
ਨਹੀਂ ਵੀਰ ਜੀ, 80 ਦੀ ਦੇ ਦਾਂਗੇ। ਚਲੋ ਚਲੋ ਤੁਸੀਂ ਕਹਿ ਤਾ 75 ਦੀ ਦੇ ਦਾਂਗੇ, ਫਿਰ ਕਿਹੜੀ ਗੱਲ ਹੈ।
ਜਾਣ ਦੋ 75 ਦੀ ਫਿਰ। ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਕੋ ਚੱਲਦੇ ਕਰੋ ਚਵਾਈ ਕਰਕੇ ਨਾ, ਤਸੱਲੀ ਕਰਕੇ।
ਹਾਂਜੀ ਹਾਂਜੀ, ਚਵਾਈ ਕਰਕੇ ਦੋ ਟਾਈਮ ਤਸੱਲੀ ਕਰਕੇ ਕੰਡਾ ਆਪਣਾ ਕੋ ਨਾਲ ਲੈ ਕੇ ਆਵੇ।
ਠੀਕ ਹੈ ਜੀ।
ਹਾਂਜੀ, ਖੜੇ ਆਪਣੇ।
ਤੇ ਫੇਰ ਹੀ ਆਪਣਾ ਪਸ਼ੂ ਖਰੀਦੋ ਜੀ।